ਮਾਮਾ ਨੂੰ ਫੋਨ ਵੀ ਲੈ ਗਿਆ।
ਉਸਤਾਦ ਜੀ, ਵਧਾਈ ਹੋਵੇ। ਕੱਲ ਆਪਣੇ ਦਾ ਵਲੌਗ ਨਹੀਂ ਬਣਿਆ, ਥੋੜਾ ਜ਼ਰੂਰੀ ਕੰਮ ਹੀ, ਨਹੀਂ ਤੇ ਕੱਲ ਬਣਾਉਣਾ ਸੀ।
ਤੂੰ ਆਇਆ ਨਹੀਂ ਕੱਲ?
ਨਹੀਂ, ਮੈਂ ਕੱਲ ਜ਼ਰੂਰੀ ਕੰਮ ਤੇ ਗਿਆ ਹਾਂ ਕਿਤੇ।
ਹੋਰ ਫਿਰ?
ਬੁਲਟ ਕਿਹਨੇ ਚਲਾ ਕੇ ਲਿਆਂਦਾ ਫਿਰ?
ਬੁਲਟ ਤੇ ਅੱਜ ਲਿਆਂਦਾ ਭਰਾਵਾ।
ਅੱਜ ਲਿਆਂਦਾ? ਅੱਛਾ।
ਅੱਜ ਲੈ ਗਿਆ, ਉੱਥੇ ਰਹਿ ਗਿਆ।
ਠੀਕ ਹੈ, ਚਲੋ ਮਹਾਰਾਜ ਮਿਹਰ ਕਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਚੱਲ ਮਿਲਦੇ ਆ।
ਓਕੇ।
ਤੇ ਬੈਸਟ ਵਾਲਾ ਉੱਥੇ ਟਰੈਕਟਰ ਆ, ਆਂਦਾ ਕੋਈ ਆਪਣਾ ਬੰਦਾ ਜਿੱਤ ਗਿਆ, ਵਧੀਆ ਗੱਲ ਆ।
ਕਿਹੜੇ ਪਿੰਡ ਮੈਚ?
ਹੈਂ?
ਮੈਚ ਕਿਹੜੇ ਪਿੰਡ ਆ?
ਗੱਗੜ ਭਾਣਾ, ਅੰਮ੍ਰਿਤਸਰ ਲੱਗੇ।
ਕੱਲ ਕਿੱਦਾਂ ਰਿਹਾ ਸੈਕਿੰਡ?
ਗਰਾਊਂਡ ਗਿੱਲੀ।
ਗਰਾਊਂਡ ਬਹੁਤ ਹੀ ਪਿਚ ਪਿਚ ਐ ਬਹੁਤ
ਸੱਟਾਂ ਪੇਟਾਂ ਗਰਾਊਂਡ ਗਿੱਲੀ ਦੋਦੀਆਂ।
ਬਹੁਤ ਜ਼ਿਆਦਾ।
ਜਦੋਂ ਗਿੱਲੀ ਗਰਾਊਂਡ ਹੁੰਦੀ, ਥੱਲੇ ਜਿਹੜਾ ਪੈਰ ਖੁੱਭ ਜਾਂਦਾ, ਪੈਰ ਨਹੀਂ ਘੁੰਮਦਾ ਤੇ
ਹਾਂਜੀ, ਉਹ ਦੋਵਾਂ ਨੂੰ ਰਿਸਕ ਹੁੰਦਾ, ਰੇਡਰ ਨੂੰ ਹੁੰਦਾ, ਜਾਫੀ ਨੂੰ ਵੀ ਹੁੰਦਾ, ਹਰ ਇੱਕ ਨੂੰ ਹੁੰਦਾ ਵਾ।
ਬਾਡੀ ਘੁੰਮ ਜਾਂਦੀ, ਪੈਰ ਥੱਲੇ
ਸਾਰਾ ਮਰ ਜਾਂਦਾ।
ਸੀਜ਼ਨ ਫਾਇਦਾ ਕੋਈ ਨਹੀਂ ਆ।
ਰਿਸਕ ਲਿਆ ਨਹੀਂ ਗੱਲ ਨਾ।
ਹਾਂ, ਆਪਾਂ ਤੇ ਇਹਨਾਂ ਨੂੰ ਆਖਦੇ ਹਾਂ, ਕੋਈ ਚੱਕਰ ਨਹੀਂ ਹੈ, ਲੋੜ ਕੋਈ ਨਹੀਂ ਹੈ।
ਜਿੱਦਣ ਗਰਾਊਂਡ ਖਰਾਬ ਹੁੰਦੀ, ਉਦੋਂ ਕਦੇ ਇੱਕ ਮੇਲਾ ਤੇ ਇੱਕ ਟੱਚ ਖਰਾਬ ਕਰਦੇ ਕਰਦੇ ਤੇ ਕਿੱਧਰ ਨੂੰ ਗੱਲਾਂ ਜਾਣੀਆਂ।
ਕਿਹੜਾ ਬੈਸਟ ਨੂੰ ਕਿਤੇ ਬਹੁਤ 11 ਸੀ।
ਫਿਰ ਗਾਂਹ ਵਾਸਤੇ ਔਖਾ ਹੋ ਜਾਂਦਾ ਨਾ। ਅੱਜ ਤੇ ਚਲ ਆਪਾਂ ਚਲੋ ਹੁਣ ਉੱਥੇ ਇਹਨਾਂ ਦਾ ਪਿਆਰ ਕਰਕੇ, ਚਲੋ Happy ਹੋਣਾ ਨਾਲ, ਸ਼ੇਰ ਹੋਣਾ ਨਾਲ, ਸਾਰਿਆਂ ਨਾਲ ਹੈਗਾ ਹੀ, ਜਾਣਾ ਪਿਆ ਮਜਬੂਰੀ ਕਰਕੇ, ਖੇਡਣਾ ਪਿਆ।
ਸਹੀ ਗੱਲ ਆ। ਨਹੀਂ ਤਾਂ ਸਹੀ ਗੱਲ ਆ, ਮੇਲਾ ਖੇਡਣਾ ਪਿਆ।
ਹਾਂ।
ਉਹਨਾਂ ਰੇਤਾ ਪਾਤੀ ਨਾ, ਜਿਵੇਂ ਜਿਵੇਂ ਰੇਤਾ ਖੇਡਦੇ ਗਏ।
ਉਹ ਸਿੱਲ ਤਾਂ ਸਿੱਲਦੀ ਰਹੀ, ਤਾਂ ਕਰਕੇ ਐ ਕਰੇ ਜਿਵੇਂ ਐ ਨਹੀਂ ਕਰਦੀ ਉਦਾਂ ਦੋ ਪਲਸ ਪਲਸ ਜੀ ਹੁੰਦੀ ਰਹੀ।
ਭਲ ਜੀ ਹੋਣੀ ਨਾ, ਭਲ ਜੀ।
ਮਿੱਟੀ ਸਵਾਦ ਨਹੀਂ ਹੁੰਦਾ।
ਹਾਂ।
ਅੱਜ ਬਹੁਤ ਸੋਹਣੀ ਗਰਾਊਂਡ ਆ ਇੱਥੇ।
ਫਿਰ ਉਹਦੇ ਕਲੀ ਲਾਲ, ਉਹਦਾ ਡੋਲਾ ਲਾਲ ਕੀਤਾ ਸੀ ਨਾ ਵਿਚਾਰੇ ਦਾ।
ਉਹਦੀ ਬਾਂਹ ਛਿਲਤੀ ਮੈਂ ਬਬਲੂ ਦੀ, ਇੰਨੀ ਕਾੜੀ ਲਾ ਲਾ ਇੱਥੋਂ।
ਕਲੀ ਲਾਲ ਆਪਾਂ ਅੰਦਰ ਫੜਦਾ ਰਿਹਾ ਇਥੋਂ, ਉਹਦੇ ਸਾਰੇ ਜ਼ਖਮੀ ਹੋ ਗਏ ਬਾਂਹ ਤੇ।
ਇਹ ਬਾਹ ਖਿੱਚ ਗਈ ਇਦਾਂ?
ਹਾਂ।
ਫੜੀ ਨਾ ਹੱਥ ਨਾਲ ਹੀ, ਹੱਥ ਕਰੜਾ ਸੀ ਜਿੱਦਾਂ।
ਹੱਥ ਕਲੀ ਲਾਇਆ ਹੱਥ ਨੂੰ, ਤੇ ਫੜਦਾ ਸਾਈਡ ਤੋਂ ਤੇ ਘੁੰਮਦਾ ਰਿਹਾ।
ਐਂ ਕਰਕੇ ਉਹਦਾ ਹੱਥ ਘੁੰਮਦਾ ਰਿਹਾ। ਉਹ ਮਾਸ ਉੱਤੋਂ ਛਿੱਲਿਆ, ਮਤਲਬ ਕਿ ਖਰਾਬ ਹੋ ਗਿਆ ਸਾਰਾ।
ਉਹਦੇ ਤਾਂ ਐਂ ਬਾਂਹ ਮੈਂ ਆਂਦਾ ਫਲਾਣਾ, ਮੇਰੇ ਤੋਂ ਤਾਂ ਸ਼ਰਟ ਨਹੀਂ ਪੈਂਦੀ, ਅੱਜ ਮੈਸੇਜ ਆਇਆ। ਮੈਂ ਚੱਲ ਕੋਈ ਨਹੀਂ, ਤੂੰ ਕਰ ਲੈ ਰੈਸਟ।
ਸਹੀ ਹੈ, ਸਹੀ ਹੈ।
ਹਾਂ, ਤੇ
ਕਿੰਨਾ ਟਾਈਮ ਲੱਗਣਾ ਆਪਾਂ ਨੂੰ ਮੈਚ ਤੇ?
5:30 ਹੋ ਗਏ ਜੇ ਤੇ ਹੋ ਗਏ ਰੈਡੀ।
ਕਿੱਦਾਂ ਵੀਰ ਜੀ?
ਸਤਿ ਸ਼੍ਰੀ ਅਕਾਲ।
ਚਲੋ ਅੱਜ ਤੇਰਾ ਲੋਕ ਤੱਤ ਸੁਣਨਾ ਸੀ ਇੱਧਰ ਯਾਰ, ਬੰਦਾ ਪ੍ਰਮੋਟ ਕਰੀਏ ਆ ਬੰਦਾ।
ਹਾਂ।
ਬੰਦਾ ਯਾਰ ਮੌਕੇ ਤੇ ਆ ਗਿਆ। ਇਹ ਬੰਦਾ ਘਰੋਂ ਬਹੁਤ ਗਰੀਬ ਆ, ਬੜੇ ਸੋਹਣੇ ਲੋਕ ਤੱਤ ਲਿਖਦਾ ਵਿਚਾਰਾ ਤੇ ਇਹਦਾ ਮੁੱਲ ਨਹੀਂ ਪੈਂਦਾ। ਤੇ ਮੇਰੇ ਭਰਾ, ਚਲੋ ਸਾਡੇ ਚੈਨਲ ਦੇ ਜਰੀਏ ਇਹਦੀ ਸਪੋਰਟ ਕਰੋ। ਜਿਹੜਾ ਕੱਲ ਸੁਣਾਇਆ ਸੀ ਨਾ ਮੈਨੂੰ, ਘਰੇ ਆਇਆ ਸੀ ਵੀਰ ਕੱਲ, ਜਿਹੜਾ ਬਾਅਦ ਚ ਸੁਣਾਇਆ ਸੀ ਲੋਕ ਤੱਤ, ਉਹ ਸੁਣਾ ਮੇਰਾ ਭਰਾ ਮਾੜਾ ਜਿਹਾ। ਲਾਗੇ ਆ ਜਾ ਵੀ, ਆ ਜਾਓ ਵੀ।
ਓਏ ਇੱਥੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਇੱਥੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਉਹ ਕਲਾਕਾਰ ਗਾਣਿਆਂ 'ਚ ਮਾਰਦੇ ਈ ਬੜ੍ਹਕਾਂ, ਕਲਾਕਾਰ ਗਾਣਿਆਂ 'ਚ ਮਾਰਦੇ ਈ ਬੜ੍ਹਕਾਂ। ਓਏ ਹਰ ਵੀਡੀਓ ਦੇ ਵਿੱਚ ਰਹਿੰਦੀ ਗੋਲੀ ਚੱਲਦੀ। ਉਹ ਪਾਠੀਆਂ ਦੀ ਭੇਟਾਂ ਸਾਨੂੰ ਜ਼ਿਆਦੀ ਲੱਗਦੀ, ਉਹ ਕਲਾਕਾਰ ਲਈ ਕੋਈ 16 ਲੱਖ ਵੱਡੀ ਗੱਲ ਨਹੀਂ। ਪਾਠੀਆਂ ਦੀ ਭੇਟਾਂ ਸਾਨੂੰ ਜ਼ਿਆਦੀ ਲੱਗਦੀ, ਉਹ ਕਲਾਕਾਰ ਲਈ ਕੋਈ 16 ਲੱਖ ਵੱਡੀ ਗੱਲ ਨਹੀਂ।
ਉਹ ਜੰਮਣ ਲੱਗ ਪਈਆਂ ਈ ਪੰਜਾਬ ਵਿੱਚ ਮੁੰਨੀਆਂ, ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਜੰਮਣ ਲੱਗ ਪਈਆਂ ਪੰਜਾਬ ਵਿੱਚ ਮੁੰਨੀਆਂ, ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਮਹਿੰਗੇ ਮੁੱਲ ਮਿਲੀ ਸਰਦਾਰੀ ਆਪਾਂ ਨੂੰ, ਮਹਿੰਗੇ ਮੁੱਲ ਮਿਲੀ ਸਰਦਾਰੀ ਆਪਾਂ ਨੂੰ। ਉਹ ਕਈ ਮੂਰਖ ਵੇ ਪੱਗਾਂ ਤੇ ਵੀ ਯਾਰਾਂ ਰੋੜਦੇ। ਉਹ ਚਿੱਟੇ ਲਈ ਲੋਕਾਂ ਤੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ 18 ਕਿੱਲੇ ਲੱਗਦੇ ਸੀ ਡੀਟੀ ਰੋਡ ਤੇ। ਉਹ ਚਿੱਟੇ ਲਈ ਲੋਕਾਂ ਤੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ 18 ਕਿੱਲੇ ਲੱਗਦੇ ਸੀ ਡੀਟੀ ਰੋਡ ਤੇ। ਉਹ ਨਿੱਕੇ ਨਿੱਕੇ ਬੱਚੇ ਨਹਿਰਾਂ ਸੜਕਾਂ ਤੋਂ ਲੱਭਦੇ, ਖੜਿਆ ਪੰਜਾਬ ਬਰਬਾਦੀ ਵਾਲੀ ਹੱਦ ਤੇ। ਨਿੱਕੇ ਨਿੱਕੇ ਬੱਚੇ ਨਹਿਰਾਂ ਸੜਕਾਂ ਤੋਂ ਲੱਭਦੇ, ਖੜਿਆ ਪੰਜਾਬ ਬਰਬਾਦੀ ਵਾਲੀ ਹੱਦ ਤੇ। ਉਹ ਸਾਂਭ ਲੋ ਪੰਜਾਬੀਓ ਜੇ ਸਾਂਭ ਸਕਦੇ, ਸਾਂਭ ਲੋ ਪੰਜਾਬੀਓ ਜੇ ਸਾਂਭ ਸਕਦੇ। ਓਏ ਇੱਕ ਵਾਰੀ ਵੇਲਾ ਲੰਘ ਗਿਆ ਹੱਥ ਨਹੀਂ ਜੋ ਆਉਣਾ। ਉਹ ਤਕੜੇ ਹੋ ਤੇ ਹੱਲਾ ਆਪ ਮਾਰੀਏ, ਓਏ ਕਿਸੇ ਪਾਰਟੀ ਬਾਜੀ ਨੇ ਚਿੱਟਾ ਬੰਦ ਨਹੀਂ ਕਰਾਉਣਾ। ਤਕੜੇ ਹੋ ਤੇ ਹੱਲਾ ਆਪ ਮਾਰੀਏ, ਓਏ ਕਿਸੇ ਪਾਰਟੀ ਬਾਜੀ ਨੇ ਚਿੱਟਾ ਬੰਦ ਨਹੀਂ ਕਰਾਉਣਾ। ਉਹ ਚੂਹੇ ਵਰਗੂ ਪੰਜਾਬ ਨੂੰ ਪਖੰਡੀ ਖਾਈ ਜਾਂਦੇ ਆ, ਲੋਕੀ ਭੁੱਲ ਕੇ ਬਾਣੀ ਨੂੰ ਡੇਰਿਆਂ ਤੇ ਜਾਈ ਜਾਂਦੇ ਆ। ਉਹ ਕਦੇ ਮਾਫ ਨਾ ਕਰੂਗਾ ਇਤਿਹਾਸ ਮਿੱਤਰੋ, ਕਦੇ ਮਾਫ ਨਾ ਕਰੂਗਾ ਇਤਿਹਾਸ ਮਿੱਤਰੋ। ਓਏ ਕਦੇ ਆਪਣੇ ਇਤਿਹਾਸ ਨਾਲ ਦਗਾ ਨਾ ਕਮਾਈਏ। ਉਹ ਪੈਸਾ ਧੇਲਾ ਸਭ ਕੁਝ ਰਹਿ ਜਾਣਾ ਇੱਥੇ, ਚੰਦ ਸਿੱਕਿਆਂ ਦੇ ਲਈ ਕਦੇ ਗੁਰੂ ਨਾ ਵਟਾਈਏ। ਪੈਸਾ ਧੇਲਾ ਸਭ ਕੁਝ ਰਹਿ ਜਾਣਾ ਇੱਥੇ, ਚੰਦ ਸਿੱਕਿਆਂ ਦੇ ਲਈ ਕਦੇ ਗੁਰੂ ਨਾ ਵਟਾਈਏ।
ਬਹੁਤ ਵਧੀਆ। ਮੈਂ ਤਾੜੀ ਨਹੀਂ ਮਾਰੂੰਗਾ ਭਰਾ, ਇਹ ਹਾਲਾਤ ਸੱਚੇ ਆ। ਇਹਦੇ ਸਾਰਾ ਜੋ ਕੁਝ ਬੀਤਣ ਡਿਆ ਪੰਜਾਬ ਤੇ ਉਹ ਕੁਛ ਹੀ ਹੋਣ ਡਿਆ ਵਾ। ਇਹ ਤੇ ਆਪਾਂ ਨੂੰ ਖੁਸ਼ ਹੋ ਕੇ ਤਾੜੀ ਮਾਰਨੀ ਨਹੀਂ ਬਣਦੀ। ਵੈਸੇ ਬਹੁਤ ਵਧੀਆ ਵੀਰ ਲਿਖਦਾ, ਇਹਦੀ ਸਪੋਰਟ ਕਰੋ ਜਿੰਨੀ ਹੁੰਦੀ ਮੇਰੇ ਭਰਾ। ਜੇ ਕੋਈ ਵੇਂਦਾ ਵਾ ਚੰਗਾ ਬੰਦਾ, ਇਹਦੀ ਹੈਲਪ ਕਰੋ ਤੇ ਇਹਦਾ ਗਾਣਾ ਕਢਾਓ ਵਿਚਾਰੇ ਦਾ।
ਨਾਲੇ ਉਹ ਵੀ ਇਹ ਇਕੱਲਾ
ਬਥੇਰਾ ਚੱਲੀ ਜਾਂਦਾ ਪੰਜਾਬ 'ਚ। ਜਿਹੜੇ ਇਹੋ ਜਿਹੇ ਹੈਗੇ ਜਿੰਨਾ ਕੋਲ ਟੈਲੈਂਟ ਹੈਗਾ ਤੇ ਕੁਝ ਪੱਲੇ ਨਹੀਂ ਹੈਗਾ ਵਿਚਾਰਿਆਂ ਦੇ ਲਾਉਣ ਨੂੰ, ਉਹਨਾਂ ਦੀ ਹੈਲਪ ਕਰੋ ਜਿਹੜੇ ਰੀਅਲ ਹੀਰੋ ਆ।
ਗਾਣਾ ਤੇ ਚਲੋ ਵਧੀਆ, ਆਵਾਜ਼ ਵੀ ਵਧੀਆ, ਜਿਹੜੇ ਬੋਲ ਲਿਖੇ ਉਹ ਵੀ ਬੜੇ ਵਧੀਆ।
ਬਾਕੀ ਬੋਲ ਬੜੇ ਸੋਹਣੇ ਵੀਰ ਦੇ। ਗਾਣੇ ਵੀ ਵੀਰ ਨੇ ਇੱਕ ਦੋ ਦਿੱਤੇ ਆ, ਉਹ ਆਏ ਵੀ ਆ ਗਾਣੇ। ਕਿਹੜੇ ਗਾਣੇ ਆਏ ਤੁਸੀਂ ਜਿਹੜੇ ਦਿੱਤੇ?
ਰੰਧਾਵਾ ਬ੍ਰਦਰ ਨੂੰ ਦਿੱਤੇ ਸੀ ਗੀਤ, ਉਹਨਾਂ ਸਟੇਜ ਕੀਤੇ ਆ ਕੁਝ।
ਕਿਹੜਾ ਗਾਣਾ ਸੀ ਉਹ?
ਉਹ ਹੈਗਾ ਜੀ ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ ਤੇ ਉੱਤੋਂ ਵਫਾਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣ, ਇਹਨਾਂ ਮੜੀਆਂ 'ਚ ਰੱਖੇ ਚੌਂਕੀਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣ, ਇਹਨਾਂ ਮੜੀਆਂ 'ਚ ਰੱਖੇ ਚੌਂਕੀਦਾਰ ਮਾਲਕਾ। ਕਿ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ।
ਉਹ ਸੁੱਖ ਕਿਤੇ ਉਹ ਨਜ਼ਰ ਮੈਨੂੰ ਆਉਂਦਾ ਨਹੀਂ ਤੇ ਦਿਸਣ ਤਬਾਹੀਆਂ ਮਾਲਕਾ। ਆ ਬਾਪੂ ਲਾਜ ਖਣੋ ਮੰਜੇ ਉੱਤੇ ਪੈ ਗਿਆ ਤੇ ਪੁੱਤ ਦੇਣ ਪੈਟ ਬੋਲਣ ਨੂੰ ਦਵਾਈਆਂ ਮਾਲਕਾ। ਆ ਬਾਪੂ ਲਾਜ ਖਣੋ ਮੰਜੇ ਉੱਤੇ ਪੈ ਗਿਆ ਤੇ ਪੁੱਤ ਦੇਣ ਪੈਟ ਬੋਲਣ ਨੂੰ ਦਵਾਈਆਂ ਮਾਲਕਾ। ਤੇ ਆਪਣਾ ਗੀਤ ਜਿਹੜਾ ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ ਨੇ ਸਟੇਜ ਕੀਤਾ, ਹੋਰ ਵੀ ਇੱਕ ਦੋ ਗੀਤ ਉਹਨਾਂ ਆਪਣੇ ਫੇਸਬੁੱਕ ਤੋਂ ਗਏ।
ਪਰ ਇਹ ਵਿਚਾਰਾ ਕੱਲ ਮੇਰੇ ਕੋਲ ਘਰੇ ਆਇਆ ਸੀ। ਚਲੋ ਆਪਣਾ ਜਿੰਨਾ ਇੱਜ਼ਤ ਮਾਣ ਹੁੰਦਾ ਆਪਾਂ ਕਰਦੇ ਆ। ਇਹ ਵੀਰ ਨੇ ਮੈਨੂੰ ਦੱਸਿਆ, ਕਹਿੰਦਾ ਮੇਰਾ ਨਾਂ ਗਾਣੇ ਚੋਂ ਕੱਟ ਦਿੱਤਾ ਗਿਆ ਜਿੱਦਾਂ।
ਹਾਂਜੀ।
ਤੇ ਚਾਰ ਗਾਣਿਆਂ ਦਾ ਕਹਿੰਦਾ ਮੈਨੂੰ 2000 ਰੁਪਇਆ ਦਿੱਤਾ। ਤੁਸੀਂ ਅੱਗੋਂ ਵੇਖ ਲਓ ਇਨਸਾਨੀਅਤ, ਆਪਾਂ ਸੱਚੀ ਗੱਲ ਕਰਦੇ ਆ ਤੇ ਇਹਦੀ ਮਿਹਨਤ ਦਾ ਮੁੱਲ ਪਾਓ। ਬਾਕੀ ਬਾਬਾ ਨਾਨਕ ਪਾਉਣ ਵਾਲਾ ਵੀਰ, ਐਦਾਂ ਹੀ ਜਰੀਆ ਬਣਦਾ ਕੋਈ।
ਉਹ ਹੋਰ ਰੈਡੀ ਫਿਰ।
ਮਿਹਰਬਾਨੀ।
ਕੋਈ ਨਹੀਂ, ਕੋਈ ਨਹੀਂ, ਮਿਲਦੇ ਆ ਆਪਾਂ ਲੈਨੇ ਟਾਈਮ। ਹਾਂ, ਕਿਤਨਾ ਖੋਇਆ ਜਾ ਪਿਆ ਤੂੰ, ਕਿੱਦਾਂ ਸੋਹਣਾ ਨਾ
ਤਿੱਖਾ ਜਾਣਾ।
ਤੂੰ, ਕਿੱਦਾਂ ਖੋਇਆ ਜਾ ਪਿਆ ਕਿੱਦਾਂ ਲਾ ਚੁੱਕਾ ਤੈਨੂੰ ਉਂਬੜੇ।
ਲੋ ਤੂੰ ਫੋਟੋ ਖਿੱਚੀ।
ਚੱਲ ਉਧਰ ਵੇ। ਕੀ ਨਾਂ ਤੇਰਾ? ਗੁਰਕੀਰਤ ਸਿੰਘ। ਸਿੰਘ ਕਿੱਦਾਂ?
ਠੀਕ ਠਾਕ ਭਲਵਾਨ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਫੇਟਿਆ ਕੰਮ ਹੈ।
ਹਾਂਜੀ, ਹੋਰ ਸੁਣਾਓ ਤੁਸੀਂ?
ਹਲੋ ਭਲਵਾਨ ਜੀ।
ਹੋਰ ਭਲਵਾਨ ਜੀ ਆ।
ਵਧੀਆ ਜੀ, ਵਧੀਆ। ਮਾੜੀ ਜੀ ਗੱਲ ਸੁਣਿਓ, ਇੱਧਰ ਆਇਓ ਮਾੜਾ। ਜਾ ਉਧਰ ਜਾਵੀਂ, ਉਧਰ ਜਾਵੀਂ ਮਾੜਾ, ਜਾ ਉਧਰ। ਐਵੇਂ ਚੱਪਲਾਂ ਲਾਇਓ ਮਾੜਾ, ਚੱਪਲਾਂ ਲਾਓ, ਲਾਓ ਚੱਪਲਾਂ ਇਹਦੀਆਂ, ਇਹਦੀਆਂ ਲਵਾਓ। ਉਂਗਲਾਂ ਇੱਕੋ ਇਹਦੀਆਂ ਕਿੰਨ ਜਾਂਦੀਆਂ।
ਓਏ ਆ ਕੀ ਆ?
ਓਏ ਉਂਗਲਾਂ ਇਸ ਤਰ੍ਹਾਂ ਹੀ ਆ, ਵੇਖੋ ਫੜ।
ਉਹ ਤੇਰੇ ਕੀ ਮੜੀ ਗਈਆਂ।
ਆਹ ਤਾਂ ਮੈਂ ਅੱਜ ਵੇਖੀਆਂ ਓਏ।
ਇਹ ਇਦਾਂ ਹੀ ਆ ਸ਼ੁਰੂ ਤੋਂ।
ਆ ਮੈਂ ਕਿਹਾ ਹੈਗੀ ਨੀ ਘਰੇ ਵਿੱਚ। ਆਹ ਗੁੱਟ ਦੇ ਨਾਲ ਦੀ ਉਂਗਲ ਮੈਂ ਹੈਗੀ ਨੀ ਗੀ ਵਿੱਚ।
ਓਹ, ਬੜਾ ਗੈਪ ਹੈ ਇਹਦੇ।
ਨਿੱਕੀ ਜੀ ਉਂਗਲ ਇੱਕ
ਇਹ ਰੱਬ ਨੂੰ ਨਾ ਭੁਲੇਖਾ ਪੈ ਗਿਆ ਨੇ, ਉਲਟ ਉਲਟ ਲਾ ਦਿੱਤੀ।
ਅੱਗੇ ਪਿੱਛੇ ਲੱਗ ਗਈਆਂ।
ਮੈਨੂੰ ਪਤਾ ਨਹੀਂ ਉਹਦਾ ਤੇ ਮੈਂ ਹਾਂ ਘਰੇ ਕਿਤੇ ਵੀ ਲੱਗਦੇ ਕਿ ਨਹੀਂ ਕੋ।
ਭਾਈ ਸਤਿ ਸ੍ਰੀ ਅਕਾਲ, ਠੀਕ ਠਾਕ ਜੇ?
ਬੱਲੇ ਭਾਈਆ, ਕਿੱਦਾਂ ਸਿਹਤਾਂ ਕਰ? ਚੜ੍ਹਦੀ ਕਲਾ ਕੈਮ ਓਏ। ਮੈਨੂੰ ਨਹੀਂ ਪਤਾ ਜੋ ਬਣਾਉਂਦਾ ਕਿਸ ਗੱਲ ਦਾ, ਮੈਨੂੰ ਨਹੀਂ ਪਤਾ। ਉਹ ਤੈਨੂੰ ਕਰਨੀ ਗੱਲ ਕਰਨੀ ਆਪਾਂ।
ਚਾਹ ਪਾਣੀ ਲਿਆਂਦਾ ਭਲਵਾਨ ਹੋਣਾ ਲਈ।
ਹੋਰ ਫਿਰ ਤੂੰ ਭਰਾਵਾ ਫੋਨ ਤੇ ਫੋਨ, ਤੁਹਾਨੂੰ ਪਤਾ ਆ ਹੀ ਜਾਣਾ ਸੀ।
ਤੇ ਇੱਕ ਫੋਨ ਲਾਇਆ ਮੈਂ, ਦੋ ਫੋਨ ਲਾਏ, ਦੋ ਤੂੰ ਕੱਟੇ।
ਮੈਂ ਵਿਖਾਵਾਂ, ਖੜ ਜਾ। ਐਵੇਂ ਹੁਣ ਏਕੜ ਏਕੜ ਏ
ਫਿਰ ਮੈਂ ਗੁੱਸੇ 'ਚ ਲਾਇਆ, ਮੈਂ ਇਹਨੇ ਫੋਨ ਕੱਟੇ, ਜਿੰਨਾ ਚਿਰ ਇਹਨੇ ਚੁੱਕੇ ਨਾ ਮੈਂ ਲਾਈ ਜਾਣੀ ਹੁਣ,
ਮੈਂ 10 ਫੋਨ ਤੇ ਮੈਂ ਲਾਇਆ ਤੇਰਾ।
ਏ ਏ ਮੈਂ ਸੌ ਗਿਆ।
ਹਨਾ?
ਇਹ ਸੌ ਗਿਆ ਮੈਨੂੰ ਪਤਾ।
ਮੈਂ ਇਹਨੂੰ ਦੋ ਫੋਨ ਲਾਏ ਨਾ।
ਦੋ ਫੋਨ ਲਾਏ ਬੂਟਾ ਤਲਵੰਡੀ, ਤਿੰਨ ਫੋਨ ਲਾਏ ਬੂਟਾ ਤਲਵੰਡੀ,
ਆਹੋ, ਤੇ ਦੋ ਫੋਨ ਇਹਨੇ ਮੈਨੂੰ ਕੱਟੇ।
ਮੇਰੇ ਕਿੰਨੇ ਆਏ?
ਐਵੇਂ ਹੋਰ ਵੀ ਕਿਸੇ ਦਿਨ ਦੱਸੀ ਜਾਈ ਨਾਲ।
ਮੇਰੇ ਮੇਰੇ ਕਿੰਨੇ ਆਏ?
ਐਵੇਂ ਤਿੰਨ ਫੋਨ ਲਾਏ, ਦੋ ਨਹੀਂ ਝੂਠ ਰਹਿ ਗਏ
ਮੇਰੇ ਕਿੰਨੇ ਆਏ?
ਦੋ ਲਾਏ ਮੈਂ।
ਤੁਹਾਡੇ ਵੜੇ ਆ। ਮੈਂ ਸੌ ਗਿਆ।
ਲੈ ਇੱਧਰ।
ਮੈਂ ਇਹਨਾਂ ਨੂੰ ਨਾ ਮੈਸੇਜ ਮੂਸੇਜ ਗਰੁੱਪ 'ਚ ਪਾ ਕੇ ਸਾਰਾ ਵੀ ਬੰਦਿਆਂ ਦਾ ਪਤਾ ਵੀ ਆਹ ਬੰਦੇ ਐ ਕਰਕੇ ਕਰ ਲਿਓ ਤੇ ਬਸ ਫਿਰ ਆ ਜਿਓ, ਤੇ ਨੰਬਰ ਇਹਨਾਂ ਨੂੰ ਸਾਰੇ ਬੰਦੇ ਦੇ ਤੇ ਕਨੈਕਟ ਕਰ ਲਓ।
ਹਾਂ।
ਮੈਂ ਸੌਂ ਗਿਆ ਮੁੜ ਕੇ।
ਇਹ ਵੀ ਦਿਲ ਜਿਹੇ ਵਾਲੇ ਫੋਨ ਨਹੀਂ ਲੈ ਆਹੋ ਨਾ, ਦਿਲ ਵਾਲੇ ਕਹਿੰਦੇ ਚੁੱਕਦਾ ਹੋਵੇ।
ਕਿਹੜੇ ਦਿਲ ਵਾਲੇ? ਕੋਈ ਨਹੀਂ ਹੈਗਾ ਦਿਲ।
ਨਹੀਂ, ਦਿਲ ਵਾਲਾ ਕਿਉਂ ਨਹੀਂ ਹੈਗਾ?
ਹੈ ਨਹੀਂ ਕੋਈ। ਕਿੱਦਾਂ ਵੀਰ ਜੀ, ਕੈਮ ਲਿਆਓ, ਦਿਓ ਗਲਾਸ ਚਾਹ।
ਲਿਆ, ਉਹ ਪਕੌੜੇ ਕਿੱਧਰ ਲੈ ਗਿਆ ਉਹ?
ਕਿਉਂ ਮਾਰਨਾ ਹੀ, ਜੱਫੇ ਨਹੀਂ ਪਾਉਣੇ, ਚਾਰ ਰੇਡਾਂ ਪਾਉਣੀਆਂ ਨੇ, ਪਕੌੜੇ ਫੁੱਲਣੇ ਮੁੜ ਕੇ ਅੰਦਰ ਬਸ।
ਉਹਨੇ ਬਾਅਦ ਚ ਆਖੇਗਾ ਫਿਰ ਗਏ ਆ ਉਹਦੇ ਪ੍ਰਾਹੁਣੇ ਨੇ ਪਕੌੜੇ।
ਤੇ ਪ੍ਰਾਹੁਣੇ ਨੇ ਮੈਚ ਤੋਂ ਪਹਿਲਾਂ ਹੀ ਖਵਾਉਣੇ ਆ।
ਹੋਰ ਪਾ ਦੇ ਘੁੱਟ।
ਮੈਂ ਤਾਂ ਸ਼ਰਦਾਈ ਰੱਖੀ ਫਿਰਦਾ, ਮੈਂ ਐਂਡ ਤੇ ਜਾਵਾਂ।
ਉਹਦੇ ਵਾਈ ਹੋ ਜਾਣੀ ਵੀਰ, ਨਵੀਂ ਲਾ। ਆਹੋ, ਨਵੀਂ ਲਾ, ਉਹਦੇ ਵਾਈ ਹੋ ਗਈ, ਅਸੀਂ ਨਹੀਂ ਪੀਣੀ।
ਤੂੰ ਨਾ ਪੀ, ਤੈਨੂੰ ਵਾਈ ਹੁੰਦੀ ਆ।
ਆਹੋ।
ਹੈ ਤੂੰ ਛੱਡ ਦੀ।
ਭਰਾ ਛੱਡਦਾ, ਤੂੰ ਇਹੋ ਕਹਿੰਦਾ।
ਤੂੰ ਇੱਕ ਦਿਨ ਵਾਈ ਵਾਲੀ ਪੀ ਨਹੀਂ ਸਕਦਾ, ਦੱਸ।
ਨਿਹੰਗ ਉੱਠ ਜਾਣੇ ਗੱਲ ਹੋਰ।
ਆਜੋ ਆਓ, ਜਲੇਬ ਲਿਆ, ਨਾਲੇ ਜਲੇਬ ਪਕੌੜੇ ਖਾਈਏ। ਆਜੋ ਆਜੋ ਆਜੋ।
ਉਹ ਬੱਲੇ, ਇੱਧਰ ਤੇ ਵੇਖਿਆ ਹੀ ਨਹੀਂ, ਬੱਲੇ ਬੱਲੇ।
ਛੱਬੇ ਭਲਵਾਨ।
ਇੱਧਰ ਤੇ ਮੁਲਕ ਝੂਮ ਲੰਮਾ, ਇੱਧਰ ਲੰਮਾ ਪੱਟੇ ਹੀ ਕੱਟੀ ਜਾਂਦਾ ਅੱਜ। ਲੰਮੇ ਨੇ ਰੇਟ ਇੱਕ ਪਾਉਣੀ ਹੈ ਤੇ ਪੱਟੇ ਵੇ।
ਓਏ
ਓਏ, ਇਹ ਸਾਲੇ ਰੇਟ ਇੱਕ ਤੇ ਪਾ ਕੇ, ਇੱਕੋ ਰੇਟ ਪਾ ਕੇ ਇੱਕੋ ਰਾ ਪੱਟੇ ਯੂਜ਼ ਕਰਕੇ ਲਾਉਂਦਾ ਵਾ।
ਵੇਂਦਾ ਨਹੀਂ ਇੱਧਰ।
ਘਾਟਾ ਪੈ ਜਾਂਦਾ, ਵਾਧੂ ਹੋਰ ਲੈ ਆਉਣੇ।
ਐਵੇਂ ਵਾਧੂ ਆ, ਸਾਡੇ ਲਈ ਲਿਆ ਕੇ ਤੇ ਤੁਸੀਂ ਆਪ ਖਾਣ ਲੱਗ ਪਏ, ਆਪੀ ਕੀ ਕਰਦੇ ਆ?
Happy ਇਹਨੂੰ ਸਗੋਂ ਇਹਨੂੰ ਇਹ Happy ਨੂੰ ਨਹੀਂ ਖਵਾਉਣੇ ਸਗੋਂ।
ਹੁਣ ਇਹਨੂੰ ਬੰਦੇ ਥੋੜੀ ਦੇ।
ਜਿਸ ਤਰ੍ਹਾਂ ਇਹਨੇ ਕੱਲ ਕੀਤੀ ਆ।
ਲੈ ਲੈ ਲੈ।
ਕੀ ਕੀਤਾ ਗੱਲ?
ਕੱਲ ਇਹਨੇ ਸਾਨੂੰ ਚਾਹ ਪਾਣੀ ਨਹੀਂ ਪਿਆ ਕੱਲ ਇਹਨੇ।
ਇਹਦੇ ਕੀ ਉੱਥੇ ਕੀ ਰਿਸ਼ਤੇਦਾਰੀ ਇਹਦੀ?
ਇਹਦੇ ਨਾਨਕੇ ਹੁੰਦੇ।
ਅੱਛਾ।
ਕੱਢ ਕੱਢ ਕੇ ਚਾਹ ਮੰਗਾਈ ਇਹਦੀ।
ਵੇਲਾ।
ਨਾਨਕੇ ਫਿਰ ਮਾੜੀ ਕੀਤੀ।
ਤੈਨੂੰ ਆਖਿਆ ਨਾ ਸਾਡੇ ਆਈ ਤੈਨੂੰ ਚਾਹ ਪਾਣੀ ਪਹਿਲਾਂ ਮਿਲੂਗਾ।
ਲਈ ਆਉਣੀਆਂ ਸੀ ਆਪਾਂ।
ਇਹਨੇ ਲਿਆਂਦੀਆਂ ਸੀ ਬਾਹਰੋਂ।
ਲਿਆ ਕੇ ਦਿੱਤੀਆਂ ਨਿੱਕਰਾਂ ਤੈਨੂੰ, ਐਨਰਜੀ ਲਿਆ ਕੇ ਦਿੱਤੀ ਤੈਨੂੰ, ਜੁਆਇੰਟ ਫਲਿਕਸ ਲਿਆ ਕੇ ਦਿੱਤੇ ਤੈਨੂੰ, ਕਾਣੇ ਆਏ ਆ।
ਨਿੱਕਰਾਂ ਲਿਆਂਦੀਆਂ ਬਾਹਰੋਂ।
ਕਾਣੇ ਆ।
ਹਕਾਰੇ ਦੇ ਉਹਨੂੰ ਕੈਮਰਾ।
ਇੱਕ ਮਿੰਟ, ਕਿੰਨੇ ਨਿੱਕਰਾਂ ਤੈਨੂੰ ਕਿੰਨੇ ਦਿੱਤੀਆਂ?
ਪੰਜ। ਸਹੀ ਸਹੀ ਦੱਸਣਾ, ਝੂਠ ਨਹੀਂ ਮੁੱਕਰ ਵੀ ਨਹੀਂ ਦੱਸਦਾ।
ਝੂਠ ਨਹੀਂ ਬੋਲਣਾ। ਕੀ ਨਿੱਕਰ ਦਿੱਤੀ ਕਿ ਨਹੀਂ?
ਆਏ ਓਏ, ਕਿੱਥੇ ਗਿਆ ਛੱਬਾ?
ਜੋ ਬਣਾ।
ਆ ਵੇ ਆਹ ਗਲਤਾ ਛੱਬਾ, ਨਵਿਆਂ ਨੂੰ ਨਿੱਕਰ ਦਊਂਗਾ, ਤੁਹਾਨੂੰ ਵੱਡਿਆਂ ਨੂੰ ਕਿਉਂ ਦਵਾਂ?
ਇੱਕ ਮੇਰੇ ਕੋਲ, ਦੋ ਮੇਰੇ ਕੋਲ ਹੋ ਗਈਆਂ।
ਪਾਈ ਫਿਰਦੇ ਆ।
ਇੱਕ ਦਿੱਤੀ ਲੰਮੇ ਨੂੰ।
ਇਹਨੂੰ ਦਿੱਤੀ ਨਿੱਕਰ, ਤੂੰ ਕੋਲ ਖਲੋਤਾ।
ਅਜੇ ਨੂੰ।
ਆਹ ਚੱਪਲਾਂ ਪਾਈਆਂ ਥੱਲੇ ਵੇ ਸਬੂਤ ਆਹ ਦੇ ਸੇਮ।
ਤੇ ਇੱਕ ਨਾਲ
ਟੀ-ਸ਼ਰਟ ਦਿੱਤੀ, ਪਰਫਿਊਮ ਦਿੱਤਾ।
ਤਿੰਨ ਹੋਰ ਕਿੰਨੇ?
ਆਹ ਸਾਰਾ ਸਮਾਨ ਤੇ ਆਹ ਲੈ ਗਿਆ ਕੱਢ ਕੇ, ਕੁਝ ਜਾਂਦੀਆਂ ਲੈ ਗਿਆ।
ਕੱਲ ਤੈਨੂੰ ਕੀ ਦੇ ਦਈਏ ਅਸੀਂ, ਤੇਰਾ ਵੀ ਦੁਬਾਰਾ ਭੱਜ ਨਹੀਂ ਜਾਣਾ।
ਆਹੋ, ਲੈ ਸੁਣ ਲੈ, Happy ਕਹਿੰਦਾ।
ਇਹ ਤੇ ਰੱਖ ਲਈ ਉਦਣ।
Happy ਕਹਿੰਦਾ ਤੇਰਾ ਕੀ ਮੈਂ ਓਏ ਆਂਦਾ ਰੇਡ ਪਾਉਣੀ ਕਿ ਮੈਂ ਪ੍ਰੀਤ ਕੋ ਚੱਲਿਆ, ਮੈਂ ਫੰਨੇ ਕਾ, ਮੈਂ ਤੇ ਸਾਹਿਬ ਰੋਲਣ ਡਿਆ, ਇਹ 10 ਦਿਨ ਮੈਂ ਏਦਾਂ ਰਹਿਣਾ।
ਅੱਜ ਨਾ ਕਹਿ ਸਾਹਿਬ ਰੋਲਣ ਦਿਆ ਵਾਂ ਸਾਲਿਆ, ਇਧਰੋਂ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਨਾਲ ਹੀ।
ਅਜੇ ਜਿਹੜੇ ਬਾਡੀ ਦੇ ਕਰੰਟ ਮੁੱਕੇ ਆ।
ਆਉਣੇ ਕਦੋਂ ਹੋਏ?
ਮਿਹਨਤਾਂ ਸ਼ੁਰੂ ਹੋਈਆਂ ਨਾ। ਤੇ ਸੁਸਤੀ ਹੋਈ, ਬਾਡੀ ਸੁਸਤ ਹੋਈ ਆ।
ਆਉਣੇ ਕਦੋਂ ਆ?
ਇਹ ਮਿਹਨਤ ਲਾਉਣ ਤੋਂ ਬਾਅਦ 15ਵੇਂ ਦਿਨ, 16ਵੇਂ ਦਿਨ ਬਾਡੀ ਸ਼ੁਰੂ ਹੋਈ, ਫਿਰ ਦੱਸਾਂਗੇ।
ਆਹੋ, ਤੇ ਮੇਲਾ ਸਾਨੂੰ ਦੱਸ ਦੋ।
ਨਹੀਂ ਭਰਾ, ਅਸੀਂ ਨਹੀਂ ਮਹਾਂਪੁਰਸ਼ਾਂ ਦਾ ਮੇਲਾ, ਅਸੀਂ ਕੌਣ ਹੁੰਦੇ ਅੱਗੇ ਕਰਨ ਵਾਲੇ?
ਓ ਯਾਰ, ਰੈਡੀ ਹੋ, ਮਿੰਟ ਮਾਰੋ। ਕੋਈ ਦੀ ਨਹੀਂ ਸੁਣਦੇ ਤੁਸੀਂ ਯਾਰ।
ਯੋਰ ਹੀ
ਰੈਡੀ ਹੋ, ਰੈਡੀ ਚਲੋ ਤੁਸੀਂ ਚੱਲੇ ਪ੍ਰੀਤ, 6 ਵੱਜ ਗਏ ਜੇ।
ਬੜਾ ਤੇ
6 ਵੱਜ ਗਏ, ਹੋਰ ਰੈਡੀ।
ਲੰਮਿਆ।
ਓਏ
ਲੰਮਿਆ ਤੇਰੇ ਨਾਲ ਬੁਰੀ ਕਰ ਗਿਆ ਏ, ਕਾਰਜ ਦੇ ਵਿਚਾਰ ਲੈ ਜਾ।
ਕੀ ਹੋ ਗਿਆ?
ਕਾਰਜ ਦੇ ਵਿਚਾਰ ਲੈ ਜਾਣ।
ਅਸੀਂ ਇੱਕ ਵਿਚਾਰ ਕਾਹਦੇ ਲੈ ਅਸੀਂ ਤੇ ਮਰ
ਕਾਰਜ ਦੇ ਵਿਚਾਰ ਲੈ ਜਾਣ, ਦੱਸੋ ਕਾਰਜ ਵਿਚਾਰ ਦਿਓ।
2 ਦਿਨ ਮਰ ਚੱਲੇ ਅਸੀਂ, ਮਸਾਂ ਬਚੇ ਦੋਵੇਂ ਜਣੇ।
ਪੁੱਛ।
ਵਿਚਾਰ ਇਹ ਆ।
ਨਹੀਂ ਹੋਇਆ ਕੀ?
ਮਸਾਂ ਬਚੇ ਅਸੀਂ, ਦੱਸ, ਮਸਾਂ ਬਚੇ ਨਾ ਆਪਾਂ।
ਮੈਂ ਦੱਸਦਾ, ਕਾਰਜ ਜੇ ਹੋਰ ਕਿਸੇ ਨਾਲ ਖੇਡੇ ਤੇ ਬਹੁਤ ਸੋਹਣੇ ਜੱਫੇ ਲਾਉਂਦਾ ਹੈ।
ਹੱਥ ਲੱਗ ਗਏ 2 ਦਿਨ।
ਜਦੋਂ ਆਪਦੀ ਟੀਮ ਖੇਡਦਾ ਘੱਟ ਲਾਉਂਦਾ।
ਅੱਛਾ।
ਉਹ ਮੈਂ ਜੋ ਅੱਜ ਨਾ ਨਾਲ ਇਹਨੂੰ ਹੁੰਦਾ ਵੀ ਲਾ ਹੀ ਲੈਣਾ ਇੱਕ ਅੱਧਾ ਨੇ ਆਪਦਾ ਡਿੱਗਦੇ ਢੈਂਦੇ ਨੇ।
ਇਹਨੂੰ ਪੁੱਛੋ ਕਾਰਨ ਕਿਉਂ?
ਕੀ ਕਾਰਨ ਹੈ ਵੀ ਇਹ?
ਹਾਂ।
ਕਿੰਨੇ ਚਾਹੀਦੇ ਅੱਜ?
ਟਾਈਮ ਤੈਨੂੰ ਤਿੰਨ ਨਹੀਂ ਮੰਗੇ, ਜ਼ਿਆਦਾ ਨਹੀਂ ਮੰਗੇ।
ਸਾਡਾ ਤੂੰ ਸੱਤ ਪਾ ਕੇ।
ਤਿੰਨ ਹੀ ਭਾਵੇਂ ਅੱਖ ਮਾਰ ਕੇ ਲਾ ਦੇ ਕਿਸੇ ਨੂੰ, ਭਾਵੇਂ ਸੈਂਤ ਮਾਰ ਕੇ ਲਾ ਦੇ, ਜੋ ਮਰਜ਼ੀ ਕਰੇ, ਤਿੰਨ ਪੂਰੇ ਕਰ ਦੇ, ਸੀਟੀ ਲਾ ਲਾ ਕਿਸੇ ਨਾਲ।
ਆਹੋ।
ਤੈਨੂੰ ਵੀ ਆਦਤ ਆ। ਉਹ ਤਾਂ ਕਈਆਂ ਬੰਦਿਆਂ ਨੂੰ ਆਦਤ ਹੁੰਦੀ ਗੁਰੂਆ ਇਦਾਂ ਕਰਨ ਦੀ, ਅੱਖ ਮਾਰਨ ਦੀ। ਬੜੇ ਬੰਦੇ ਵੇਖੇ ਮੈਂ, ਸਹੁੰ ਲੱਗੇ।
ਆਪਣੇ ਦੇ ਘੱਟ ਵੇਖ।
ਅੱਖ ਹੀ ਮਾਰਨੀ ਹੁੰਦੀ, ਕੱਲ 50,000 ਲੱਗਾ ਸੀ, ਆਪਾਂ ਅੱਖ ਹੀ ਨਾ ਮਾਰ।
ਹਾਂ, ਮੈਂ ਨਾ ਮਾਰਦਾ ਅੱਖ, ਮੈਨੂੰ ਪਤਾ ਸੀ ਚਿੱਕੜ 50,000 ਨਾਲੋਂ ਮੈਨੂੰ ਆਪਦਾ ਬਚਾਅ ਚੰਗਾ ਵਾ।
ਨਹੀਂ, ਵਧੀਆ ਬੱਬੂ, ਆਪਦਾ ਪੈਸਾ ਤਾਂ ਆਉਣਾ ਜਾਂਦਾ ਰਹਿਣਾ।
ਉਹ ਵੀ ਤੇ ਦਿਨ ਹੁੰਦੇ ਕਿ ਜਦੋਂ ਆਪਾਂ ਗਰਾਊਂਡ 'ਚ ਨਹੀਂ ਹੁੰਦੇ, ਸੱਟ ਫੇਟ ਹੁੰਦੀ। ਤੇ ਨਾਂ ਬੁਲਾਉਣੇ ਅੱਜ ਤੇਰਾ ਬੁਲਾਉਣਾ। ਸੱਚ Happy sabhra ਨੂੰ ਦਿਓ ਮੁਬਾਰਕਾਂ। ਭਾਈ ਲੱਧੂ ਦੀ ਟੀਮ ਦੇ ਜਿੰਨੇ ਪ੍ਰਮੋਟਰ ਆ, ਸਪੋਰਟਰ ਆ, ਸਾਰਿਆਂ ਵੱਲੋਂ ਨਵੇਂ ਟਰੈਕਟਰ ਨਾਲ ਸਨਮਾਨਿਤ। Happy sabhra ਕਹਿੰਦਾ ਵੀ ਸਾਰਿਆਂ ਦੇ ਨਾਂ ਬੁਲਾ ਦਿਓ ਛੇਤੀ ਛੇਤੀ, ਮੁੜ ਕੇ ਕੋਈ ਬੰਦਾ ਮੁੱਕਰ ਨਾ ਜਾਵੇ।
ਮੁੱਕਰ ਨਾ ਜਾਂਦਾ ਹੋਵੇ।
ਆਹੋ।
ਅੱਜ ਬੁਲਾ ਦਿੰਦੇ।
ਸਾਰਿਆਂ ਦੇ ਨਾਂ ਛੇਤੀ ਛੇਤੀ ਬੁਲਾ ਦਿਓ। ਉਹ ਅੱਜ ਸਾਰਿਆਂ ਦੇ ਨਾਂ ਬੁਲਾ ਦਿੱਤੇ ਜਾਣਗੇ, ਤੁਹਾਨੂੰ ਪਤਾ ਲੱਗ ਜੂ ਕਿਹੜਾ ਕਿਹੜਾ ਬੰਦਾ।
ਅਮਰੀਕ ਕੋਲ ਰਹਿ ਗਈ ਆ ਤੇ।
ਪਰਚੀ ਕਿਹਦੇ ਕੋਲ ਆ?
ਅਮਰੀਕ ਕੋਲ ਰਹਿ।
ਮਿਲਣਾ ਕਦੋਂ ਆ?
ਪ੍ਰੀਤ।
ਫੋਟੋ ਨਹੀਂ ਖਿੱਚੀ
ਨਾ। ਕੋਈ ਨਹੀਂ, ਲਿਖ ਦਿੰਦੇ ਅੱਜ ਦੁਬਾਰਾ।
ਬੱਲੇ ਬੱਲੇ ਬਾਊ ਭਲਵਾਨ। ਜਿੰਨੀਆਂ ਆਪਣੇ ਮੈਚ ਤੇ ਗੱਡੀਆਂ ਨੇ, ਮੈਨੂੰ ਲੱਗਦਾ ਨਹੀਂ ਕੋਈ ਟੀਮ ਦੀਆਂ ਹੁੰਦੀਆਂ। 12 ਗੱਡੀਆਂ ਹੋਣੀਆਂ ਮੈਨੂੰ ਲੱਗਦੀਆਂ ਲਾਸਟ ਤੱਕ। ਆਹੋ, ਆਹ ਜਾਂਡੀ ਦੀ ਲਾਸਟ ਤੱਕ ਲੋਕੀ ਉੱਥੇ ਇੰਨੀਆਂ ਹੋ ਗਈਆਂ ਹੋਣੀਆਂ।
ਅਜੇ ਇੱਕ ਹੋਰ ਆਉਣੀ ਆ।
ਹੋਰ ਆਉਣੀ ਆ।
ਉਹਨਾਂ ਦੀ ਕਰਨਾ।
ਬੱਲੇ ਬੱਲੇ।
ਤਾੜੀਆਂ ਮਾਰਦੇ ਜ਼ੋਰਦਾਰ। ਇਹ ਨੌਜਵਾਨ ਇੰਗਲੈਂਡ ਦੀ ਖੇਡ ਗਰਾਊਂਡਾਂ ਅੰਦਰ ਖੇਡਿਆ ਹੈ। ਇਸੇ ਇਲਾਕੇ ਦਾ ਮਾਣ ਮੱਤਾ ਖਿਡਾਰੀ ਹੈ ਤੇ ਇਸੇ ਇਲਾਕੇ ਦੀ ਅਕੈਡਮੀ ਘਰਿਆਲੇ ਵਿੱਚੋਂ ਇਸ ਨੌਜਵਾਨ ਨੇ ਕਬੱਡੀ ਦੇ ਗੁਰ ਸਿੱਖੇ, ਫਿਰ ਕਬੱਡੀ ਦਾ ਬੱਬਰ ਸ਼ੇਰ ਜਾਫੀ ਬਣਿਆ ਹੈ। ਇਹ ਸਵਰਗੀ ਸਰਦਾਰ ਭਾਗ ਸਿੰਘ ਦਾ ਪੁੱਤ ਖੇਡ ਗਰਾਊਂਡ ਵਿੱਚ ਆ ਗਿਆ ਹੈ। ਸੋ ਆਪਾਂ ਸਵਾਗਤ ਕਰਦੇ ਹਾਂ ਵੀ ਇਸ ਨੌਜਵਾਨ ਖਿਡਾਰੀ ਦਾ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰੇ ਕਬੱਡੀ ਖਿਡਾਰੀਆਂ ਨੂੰ। ਸ਼ੀਹਣੀਆਂ ਮਾਵਾਂ ਦੇ ਸ਼ੇਰ ਪੁੱਤ। ਹਾਂਜੀ, ਆਪਾਂ ਮੈਚ ਦੀ ਜਿਹੜੀ ਸ਼ੁਰੂਆਤ ਕਰੀਏ, ਇੱਕ ਪਾਸੇ ਟੀਮ ਜਿਹੜੀ ਹੈ Preet laddu ਦੀ ਤੇ ਸੁੱਖੀ ਲੱਧੇਵਾਲ ਦੀ ਜਿਹੜੀ ਇਹ ਟੀਮ ਹੈ, ਸੁੱਖੀ ਲੱਧੇਵਾਲ ਦੀ ਤਿਆਰ ਕੀਤੀ ਹੋਈ ਟੀਮ। ਬਹੁਤ ਸਾਡਾ ਪਿਆਰਾ ਵੀਰ ਹੈ ਸੋ ਸੁੱਖੀ ਲੱਧੇਵਾਲ। ਚੰਨ ਸੂਰਜ ਅੰਬਰ ਦੇ ਤਾਰੇ, ਤਿੰਨਾਂ ਮੁੱਲ ਵਿਕਦੇ ਨਾ, ਤਾਕਤ ਇਲਮ ਤੇ ਪੁੱਤਰ ਪਿਆਰੇ।
ਸੋਨੂ ਆਸਟ੍ਰੇਲੀਆ ਤੇ ਰਾਜਵੀਰ ਸਰਪੰਚ ਸੇਵਕ ਦੀ ਹਰ ਕਬੱਡੀ 500 ਦੀ। ਆਓ ਇਧਰਲੇ ਪਾਸੇ ਹਰਵਿੰਦਰ ਅਲੀ ਡੱਕਿਆ ਗਿਆ ਹੈ। ਲੱਧੂ ਵਾਲੇ ਪ੍ਰੀਤ ਨੇ ਜੱਫਾ ਲਾਇਆ ਹੈ। ਸਵਰਗੀ ਸਰਦਾਰ ਭਾਗ ਸਿੰਘ ਦੇ ਪੁੱਤ ਨੇ ਜੱਫਾ ਲਾ ਦਿੱਤਾ ਹੈ। ਲੱਧੇਵਾਲ ਦਾ ਸੁੱਖੀ ਮਾਣ ਕਰਦਾ ਹੈ। ਹੁਣ ਅੱਗੇ ਵਧ ਕੇ ਜੱਫੇ ਦੀ ਗੱਲ ਕਰਦਾ, ਇੱਕ ਪਾਸੇ ਸੁੱਗਿਆਂ ਦਾ ਟਾਵਰ ਹੈ, ਦੂਜੀ ਕੰਨੀ ਤੇ ਲੱਧੂ ਦਾ ਪ੍ਰੀਤ ਹੈ। ਭਾਈ ਲੱਧੂ ਦੀ ਧਰਤੀ ਹੈ। ਆਹ ਮੁੰਡਾ ਕਹਿੰਦੇ ਸੁੱਗੇ ਪਿੰਡ ਵਾਲਾ ਟਾਵਰ ਹੈ, ਖਰੇ ਖਰੇ ਡੱਕਣ ਦਾ ਹੌਸਲਾ ਰੱਖਦਾ ਹੈ। ਹਿੱਕ ਵਿੱਚ ਜ਼ੋਰ ਹੈ ਨੌਜਵਾਨ ਦੇ, ਬਾਹਾਂ ਦੇ ਵਿੱਚ ਬਲ ਹੈ, ਆਪਣੀ ਟੀਮ ਦੇ ਵਾਸਤੇ ਜੱਫਾ ਲਾ ਗਿਆ ਇੱਕ ਪਾਰਟੀਆਂ ਦੇ ਲਈ। ਅਗਲੀ ਕਬੱਡੀ ਪਾਉਣ ਲਈ ਕਾਕਾ ਨਗਲੇ ਦੀ ਧਰਤੀ ਹੈ, ਜ਼ਿਲ੍ਹੇ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਹੈ। ਸਾਹਮਣੇ Preet ladhu ਵਰਗੇ ਤਿਆਰ ਖੜੇ ਨੇ, ਟਾਵਰ ਵਰਗੇ ਤਿਆਰ ਨੇ। ਆਓ ਹਿੱਕ ਉੱਤੇ ਬਹਿ ਗਿਆ ਰਾਜਵੜ, ਜੁਰਤ ਰੱਖਦਾ ਜੱਫਾ ਲਾ ਕੇ ਹਿੱਕ ਉੱਤੇ ਬਹਿਣ ਦੀ ਜੀ। ਸੁੱਗਿਆਂ ਦਾ ਟਾਵਰ।